ਜਵਾਕਾਂ ਨੇ ਸਿਖਾਇਆ ਹੈ ਭਾਈ ਮੈਨੂੰ ਸਾਈਨ ਕਰਨਾ।
ਚੱਲ ਕਰ ਦੇ ਬੇਬੇ।
ਅੱਛਾ ਜੀ, ਚੱਲ ਸਾਈਨ ਕਰ ਦਿਓ ਜੀ।
ਹਾਂ, ਬਸ ਕਰਤੇ ਸਾਈਨ, ਲੈ।
ਬੇਬੇ ਤਾਂ ਸੱਚੀ ਸਿੱਖੀ ਹੋਈ ਆ। ਲੈ ਅਮਨ, ਆ ਮੇਰਾ ਵੀ ਫੜ ਲੈ, ਫੜ ਲੈ।
ਆ ਲਓ ਭਾਈ ਪੈਨ।
ਆ ਲੈ, ਸਰਾਂ ਦਾ ਪੈਨ ਫੜਾ ਦੇ।
ਆ ਲਓ ਸਰ, ਫੜ।
ਲਿਆਓ ਜੀ। ਹੁਣ ਭਾਈ ਤੁਸੀਂ ਐਂ ਦੱਸੋ, ਤੁਹਾਡੇ ਸੈਂਟਰ ਲੀਡਰ ਕੌਣ ਬਣੂਗਾ?
ਅਮਨ ਹੀ ਬਣੂਗੀ ਸਰ।
ਅੱਛਾ ਜੀ।
ਹਾਂਜੀ।
ਚੱਲ ਭਾਈ ਤੁਸੀਂ ਐਂ ਕਰੋ, ਤੁਹਾਡੀ ਜ਼ਿੰਮੇਵਾਰੀ ਹੈ ਕਿਸ਼ਤ ਭਰਾਉਣ ਦੀ ਹੁਣ।
ਠੀਕ ਹੈ ਜੀ।
ਹਾਂ, ਸੁਖਦੀਪ, ਐਂ ਕਰਾ, ਫਾਰਮ ਪਾ ਲਾ।
ਇਹ ਪਾ ਲੈਂਦੇ ਆਪਾਂ।
ਹਾਂ।
ਸਰ, ਕਿਸ਼ਤਾਂ ਤੁਸੀਂ ਇੱਥੇ ਹੀ ਲੈ ਜਾਇਆ ਕਰੋ ਜੀ ਆ ਕੇ ਇਸੇ ਘਰੋਂ, ਮੈਂ ਇਕੱਠੀਆਂ ਕਰਕੇ ਰੱਖ ਲਿਆ ਕਰੂੰ ਕਿਸ਼ਤਾਂ।
ਤੇ ਸਰ, ਕਿੰਨੇ ਕਿੰਨੇ ਪੈਸੇ ਮਿਲਣਗੇ ਜੀ ਸਾਨੂੰ, ਖਰਚਾ ਕਿੰਨਾ ਪਊਗਾ?
ਭਾਈ, ਤੁਹਾਡੀ ਸਾਰਾ ਫਾਈਲ ਦਾ ਖਰਚਾ ਆਇਆ ਕਰੂ 500 ਰੁਪਿਆ, ਠੀਕ ਹੈ? ਇੱਕ ਵਾਰੀ ਫਾਈਲ ਦਾ ਖਰਚਾ 500 ਕੱਟ ਕੇ ਤੁਹਾਡੇ 2 ਦਿਨਾਂ ਬਾਅਦ 29,500 ਰੁਪਿਆ ਤੁਹਾਡੇ ਖਾਤੇ 'ਚ ਆ ਜਾਣਗੇ।
ਚਲੋ ਠੀਕ ਆ ਜੀ, ਛੇਤੀ ਪਾ ਦਿਓ ਸਰ, ਇਹਨਾਂ ਨੂੰ ਤਾਂ ਕਾਹਲੀ ਹੋਈ ਪਈ ਹੈ ਜੀ।
ਠੀਕ ਆ ਸਰ। ਨਾ, ਨਾ, ਕੋਈ ਨਹੀਂ।
ਨਾ ਨਾ, ਦੋ ਦਿਨਾਂ ਦਾ ਪ੍ਰੋਸੈਸ ਹੀ ਹੁੰਦਾ।
ਚਲੋ ਠੀਕ ਹੈ ਜੀ, ਚੰਗੀ ਗੱਲ ਆ।
ਹੁਣ ਸੁਖਦੀਪ ਆਪਾਂ ਐਂ ਕਰ ਰਹੇ ਹਾਂ, ਹਫ਼ਤੇ ਬਾਅਦ ਅਸੀਂ ਗੇੜਾ ਮਾਰਾਂਗੇ ਜੀ।
ਠੀਕ ਹੈ ਜੀ।
ਹੁਣ ਭਾਈ ਕਿਸ਼ਤਾਂ ਆਪਣੀਆਂ ਇਕੱਠੀਆਂ ਕਰਕੇ ਰੱਖਿਓ।
ਕੋਈ ਨਾ ਸਰ, ਟਾਈਮ ਸਿਰ ਹੀ ਕਿਸ਼ਤ ਇਕੱਠੀ ਕਰ ਲਿਆ ਕਰੂੰਗੀ ਮੈਂ। ਤੁਸੀਂ ਕਿਸ਼ਤ ਲੈ ਜਾਇਆ ਕਰੋ ਜੀ।
ਠੀਕ ਹੈ ਜੀ। ਚੱਲ ਗਏ ਸੁਖਦੀਪ ਫਿਰ?
ਹਾਂ ਬਾਈ, ਚਲੋ।
ਹਾਂ।
ਚਾਹ ਪਾਣੀ ਪੀ ਜਾਂਦੇ ਜੀ?
ਨਾ ਨਾ, ਬਸ ਜੀ, ਚਾਹ ਪਾਣੀ ਤਾਂ ਜੀ।
ਠੀਕ ਹੈ ਜੀ।
ਚਲੋ ਠੀਕ ਆ ਜੀ ਭਾਈ।
ਲੈ, ਸਰ ਦਾ ਤਾਂ ਫੋਨ ਵੀ ਆ ਗਿਆ। ਕਿਸ਼ਤਾਂ ਇਕੱਠੀਆਂ ਕਰ ਲਾਂ ਹੁਣ। ਪਹਿਲਾਂ ਰਣਦੀਪ ਦੀ ਲੈ ਜਾਂ ਕਿਸ਼ਤ, ਫਿਰ ਤਾਈ ਕੰਨੀ ਜਾਊਂਗੀ। ਤੇ ਫੜ ਹੀ ਲਿਆਵਾਂ ਰਣਦੀਪ ਤੋਂ, ਪਤਾ ਨਹੀਂ ਘਰੇ ਹੈਗੀ ਹੈ ਕਿ ਨਾ। ਉਹ ਬੈਠੀ ਹੈ। ਵਿਹਲੀ ਹੋ ਕੇ ਬਹਿ ਗਈ ਰਣਦੀਪ ਹੈ ਕੰਮ ਕਰਕੇ?
ਹੋਰ ਭੈਣੇ, ਸਿਰ ਜਿਹਾ ਦੁਖੀ ਜਾਂਦਾ ਸੀ, ਬਸ ਬੈਠ ਗਈ।
ਅੱਛਾ, ਦਵਾਈ ਦਵੂਈ ਲੈ ਲੈਂਦੀ ਕੋਈ।
ਬਸ ਲੈਨੀ ਆ ਗੋਲੀ ਹੁਣ। ਤੇ ਹੋਰ?
ਮੈਂ ਤਾਂ ਕਿਸ਼ਤ ਨੂੰ ਆਈ ਸੀ।
ਆ ਗਏ ਸਰ?
ਫੋਨ ਆ ਗਿਆ ਸਰ ਦਾ, ਆਉਣ ਵਾਲੇ ਨੇ ਬਸ।
ਅੱਛਾ।
ਹਾਂ।
ਬੇਬੇ ਤੋਂ ਫੜ ਉਹ ਤੋਂ, ਤਾਈ ਤੋਂ।
ਤਾਈ ਤੋਂ ਫੜੂੰਗੀ, ਉਧਰੋਂ ਆ ਗਈ।
ਅੱਛਾ।
ਹਾਂ।
ਚੱਲ ਲੈ ਭੈਣੇ, ਮੈਂ ਵੀ ਤਿਆਰ ਕਰੀ ਬੈਠੀ ਸੀ ਕਿਸ਼ਤ ਤੇਰੀ, ਆ ਲੈ ਫੜ।
ਹੋਰ ਟਾਈਮ ਸਿਰ ਦਿੱਤੀ ਜਾਵੇ ਵਧੀਆ ਹੈ ਨਾ।
ਹਾਂ, ਹੋਰ ਪੁੱਛ ਨਾ, ਕਿਹੜਾ ਖੜਦਾ ਪੈਸਾ, ਆਉਂਦਾ ਮਗਰੋਂ ਆ, ਪਹਿਲਾਂ ਤਿਆਰ ਹੋ ਜਾਂਦੇ ਨੇ।
ਹੋਰ ਆਈਂ ਆ ਬਸ ਪੈਸਿਆਂ ਦਾ ਤਾਂ।
ਹੋਰ ਸਾਨੂੰ ਤਾਂ ਐਂ ਸੀ ਵੀ ਲੈ ਮੈਸ ਲੈ ਲਾਂਗੇ ਨਪੁੱਤੇ ਦੀ, ਹੁਣ ਮੈਸ ਵੀ ਨਹੀਂ ਲੈਤੀ ਗਈ।
ਕਿਉਂ?
ਲੈ ਪੈਸੇ ਕਿਧਰੇ ਹੋਰ ਹੀ ਚੱਲ ਗਏ ਭੈਣੇ ਸਾਡੇ ਤਾਂ, ਪੁੱਛ ਨਾ ਲੈ, ਵਿੱਚ ਦੀ ਉਹੀ ਗੱਲ ਕੋਈ ਨਾ ਕੋਈ ਕੁਛ ਆ ਹੀ ਰਹਿੰਦਾਗਾ।
ਤੇ ਨਾਲੇ ਸੱਚ ਤੁਸੀਂ ਤਿਆਰ ਜੇ ਹੋਈ ਜਾਂਦੇ ਸੀ, ਬੈਗ ਜਿਹਾ ਪਾਈ, ਕਿੱਥੇ ਗਏ ਸੀ?
ਨਹੀਂ, ਮੇਰੀ ਮਾਸੀ ਦੀ ਕੁੜੀ ਦਾ ਵਿਆਹ ਸੀ, ਉਹੀ ਤਾਂ ਰੋਣੇ ਰੋਈ ਜਾਂਦੀ ਆ। ਉਹੀ ਗੱਲ, ਲੋਨ ਕਰਾਇਆ ਸੀ ਮੈਂਸ ਲੈਣ ਨੂੰ ਤੇ ਫਿਰ ਉੱਥੇ ਵਿਆਹ 'ਚ ਖਰਚ ਹੋ ਗਏ, ਸਾਡਾ ਤਾਂ 10,000 ਰੁਪਈਆ ਲੱਗ ਗਿਆ।
ਉਹ ਸੋਚਦੇ ਕੁਝ ਹੋਰ ਹੁੰਨੇ, ਲੱਗ ਕਿਸੇ ਪਾਸੇ ਹੋਰ ਜਾਂਦੇ ਆ।
ਨੇ। ਹੋਰ ਕੀ ਕਰੀਏ ਹੁਣ, ਬਾਹਲਾ ਔਖਾ ਹੋਇਆ ਪਿਆ। ਕਿਸ਼ਤ ਮੈਂ ਤਾਂ ਮਸਾਂ ਕਰੀ ਆ, ਦੁੱਧ ਵਾਲੇ ਦਾ ਵੀ ਸਮਾਂ ਅਸੀਂ ਤਾਂ 10,000 ਸਿਰ ਕਰਾ ਲਿਆ।
ਕਿਸ਼ਤਾਂ ਤਾਂ ਤੂੰ ਭਰਦੀ ਰਹੀ ਫਿਰ ਟਾਈਮ ਨਾਲ ਹੀ।
ਚੱਲ ਭੈਣੇ, ਕਿਸ਼ਤਾਂ ਦਾ ਤਾਂ ਕਰੂੰਗੀ ਕਿਤੋਂ ਫਿਰ ਹੁਣ, ਜਦੋਂ ਹੂਲਾ ਫੱਕ ਹੀ ਲਿਆ ਫਿਰ।
ਹਾਂ, ਚੱਲ ਕੋਈ ਨਾ, ਮੈਂ ਉਹ ਤੋਂ ਤਾਈ ਤੋਂ ਵੀ ਫੜਨੀ ਹਜੇ ਕਿਸ਼ਤ।
ਹੋਰ ਫਿਰ ਰਹਿੰਦੀਆਂ ਖੂੰਦੀਆਂ ਆਹ ਚੂੜੀਆਂ ਬੜੇ ਸੁੰਨੇ।
ਹਾਂ ਸੱਚ, ਲੈ ਚੂੜੀਆਂ ਹੁਣ ਕਰਵਾ ਲਈਆਂ?
ਹੋਰ ਫਿਰ ਕਰਵਾ ਲਈਆਂ, ਹੋਰ ਕੀ ਕਰਾਂ।
ਮੈਂ ਕਿਹਾ ਚੱਲ ਸੋਨੇ ਦੀਆਂ ਤਾਂ ਨਹੀਂ, ਚਾਂਦੀ ਦੀਆਂ ਹੀ ਪਾ ਕੇ ਵਗ ਜਾਂਗੇ।
ਕਿੰਨੇ ਦੀਆਂ ਬਣੀਆਂ ਫਿਰ ਇਹ?
ਇਹ ਤਾਂ ਬਣੀਆਂ 5000 ਦੀਆਂ। ਤੇ ਮੇਰੀ ਗੱਲ ਸੁਣ, ਮੇਰੇ ਚਾਚੇ ਦੀਆਂ ਕੁੜੀਆਂ ਤੇ ਮੇਰੀ ਭੈਣ, ਉਹ ਤਾਂ ਭੈਣੇ ਫਿਰ ਵਧੀਆ ਨੇ, ਉਹ ਤਾਂ ਲੱਗੇ ਹੋਏ ਨੇ।
ਹਾਂ।
ਫਿਰ ਹੁਣ ਚੱਲ ਆਪਾਂ ਨੂੰ ਵੀ ਮਾੜਾ ਮੋਟਾ ਤੈਨੂੰ ਪਤਾ ਵੀ ਜਿਹੇ ਜਿਹੇ ਲੋਕ ਰਹਿੰਦੇ, ਉਹੋ ਜਿਹੇ ਰਹਿਣਾ ਪੈਂਦਾ।
ਦਿਖਾਵਾ ਵੀ ਕਰਨਾ ਚਾਹੀਦਾ ਫਿਰ ਮਾੜਾ
ਚਾਹੀਦਾ, ਹਾਂ, ਉਹੀ ਤਾਂ ਗੱਲ ਹੈ। ਹੋਰ ਭੈਣੇ, ਮੇਰੀਆਂ ਭੈਣਾਂ ਤਾਂ ਸਾਰੀਆਂ ਤਕੜੇ ਘਰੇ ਆ, ਮਾਸੀ ਚਾਚੇ ਦੀਆਂ ਕੁੜੀਆਂ ਸਾਰੇ ਸਾਡੇ ਤਾਂ। ਫਿਰ ਅਗਲਾ ਆਖੂ ਇਹ ਵੀ ਆਈ ਆ ਗਈ ਉੱਠ ਕੇ, ਹਨਾ, ਵੀ ਇੰਨਾ ਕੁ ਵੀ ਨਹੀਂ ਹੈਗਾ ਇਹਨਾਂ ਦੇ।
ਜਿਵੇਂ ਲੋਕ ਚੱਲਦੇ ਨੇ ਫਿਰ ਉਵੇਂ ਵੀ ਰਹਿਣਾ ਪੈਂਦਾ ਨਾ।
ਰਹਿਣਾ ਪੈਂਦਾ, ਹੋਰ।
ਦੁਨੀਆਦਾਰੀ ਹੈ ਹੋਰ। ਚੱਲ ਚੰਗਾ, ਮੈਂ ਤਾਈ ਤੋਂ ਫੜ ਲਾਂ ਕਿਸ਼ਤ।
ਚੱਲ ਫੜ ਲਾ ਭੈਣੇ, ਹੋਰ।
ਚੰਗਾ।
ਹੋਰ ਬਾਕੀ ਸਾਰੀਆਂ ਦੀ ਆ ਗਈ?
ਹਾਂ, ਬਾਕੀ ਸਾਰੀਆਂ ਦੀ ਆ ਗਈ।
ਚਲੋ ਠੀਕ ਹੈ।
ਚੰਗਾ।
ਲੈ, ਮੈਂ ਤਾਂ ਨਾ ਆ ਬੰਜ ਖੜਾ ਕਰ ਲਿਆ ਲੋਨ ਜਾ ਲੈ ਕੇ, ਐਵੇਂ ਸਿਆਪਾ ਪਾਇਆ ਆਪਦੀ ਜਾਨ ਨੂੰ। ਲੈ ਪੈਸੇ ਸਾਰੇ ਲੱਗ ਗਏ, ਹੁਣ ਸਾਨੂੰ ਟੈਨਸ਼ਨ ਲੱਗੀ ਪਈ ਆ, ਅਗਲੀ ਕਿਸ਼ਤ ਵਾਰੀ ਕੀ ਕਰੂੰਗੀ। ਆਹ ਹਫ਼ਤਾ ਤਾਂ ਆਇਆ ਹੀ ਰਹਿੰਦਾ ਗਾ। ਚੱਲ ਦੇਖਾਂਗੇ ਕੀ ਬਣਦਾ।
ਲੈ, ਫੇਰੇ ਖੜੇ ਸੀ ਲੋਨ ਕਰਾਉਣ ਨੂੰ, ਜੇ ਇਹੋ ਜਿਹੀ ਚੀਜ਼ਾਂ ਤੇ ਖਰਚ ਕਰਨਾ ਸੀ। ਹੋਰ ਤਾਈ, ਕੀ ਕਰੀ ਜਾਂਦੀ ਸੀ?
ਕੁਛ ਨਹੀਂ, ਪਾਣੀ ਜਿਹਾ ਤੱਤਾ ਧਰਦੀ ਸੀ।
ਅੱਛਾ।
ਹਾਂ।
ਨਹਾਉਂਦੀ ਹੋਏਗੀ, ਹੈਂ?
ਕਿਵੇਂ ਆ? ਹਾਂ।
ਮੈਂ ਕਿਸ਼ਤ ਲੈਣ ਆਈ ਸੀ।
ਅੱਛਾ।
ਹਾਂ, ਸਰ ਦਾ ਫੋਨ ਆ ਗਿਆ।
ਤੇ ਹੋ ਗਈਆਂ ਇਕੱਠੀਆਂ ਸਾਰਿਆਂ ਦੀਆਂ ਕਿਸ਼ਤਾਂ?
ਸਭ ਦੀਆਂ ਆ ਗਈਆਂ, ਰਣਦੀਪ ਤੋਂ ਵੀ ਹੁਣੀ ਲੈ ਕੇ ਆਈ ਆ ਕਿਸ਼ਤਾਂ, ਦੇਖ।
ਅੱਛਾ।
ਤੇ ਸਰ ਦਾ ਫੋਨ ਆ ਗਿਆ।
ਅੱਛਾ।
ਹਾਂ, ਆਉਣ ਵਾਲੇ ਆ ਸਰ। ਹਾਂ।
ਕਿੱਧਰੋਂ ਪੰਗਾ ਲਿਆ ਆਪਾਂ, ਹਨਾ?
ਕਿਉਂ? ਉਹ ਤਾਂ ਤਾਈ ਤੂੰ ਵੀ ਕਾਹਲੀ ਕਰਦੀ ਸੀ, ਹੁਣ ਕਹਿੰਦੀ ਪੰਗਾ ਲੈ ਲਿਆ।
ਬਸ ਮਸਾਂ ਹੀ ਇਕੱਠੇ ਕਰੇ ਨੇ, ਲੈ ਫੜ।
ਕਿੰਨੇ ਨੇ?
ਦੇਖ ਲੈ, ਗਿਣ ਲੈ।
ਠੀਕ ਹੈ।
ਠੀਕ ਹੈ।
ਠੀਕ ਹੈ। ਹੁਣ ਸਮੇਂ ਸਿਰ ਭਰ ਦਿਆ ਕਰ ਤਾਈ ਕਿਸ਼ਤ।
ਦੋ ਦਿਨ ਪਹਿਲਾਂ ਹੀ ਸੰਸਾ ਲੱਗ ਜਾਂਦਾ ਹੈ।
ਫਿਰ ਉਹ ਤਾਂ ਹੁਣ ਪਹਿਲਾਂ
ਅੱਜ ਤਾਂ ਮਸਾਂ ਇਕੱਠੇ ਕਰੇ ਨੇ ਦੋ ਤਿੰਨ ਘਰਾਂ ਚੋਂ।
ਮੇਰੀ ਗੱਲ ਸੁਣ ਤਾਈ, ਜੇ ਆਪਾਂ ਟਾਈਮ ਸਿਰ ਭਰਦੇ ਰਵਾਂਗੇ ਕਿਸ਼ਤ ਤਾਂ ਆਪਾਂ ਨੂੰ ਹੋਰ ਵੀ ਦੇਣਗੇ, ਵੱਡਾ ਮਿਲੂਗਾ ਅਗਲੀ ਵਾਰ ਨੂੰ ਲੋਨ।
ਨਾ ਭੈਣੇ।
ਲੈ ਦੇਖ ਲੈ, ਪੈਸਿਆਂ ਦੀ ਤਾਂ ਲੋੜ ਹੀ ਰਹਿੰਦੀ ਹੈ ਤਾਈ।
ਲੋੜ ਰਹਿੰਦੀ ਹੈ, ਮੈਂ ਨਹੀਂ ਲਾਉਣ ਲੈਂਦੀ।
ਕਿਉਂ?
ਹਾਂ, ਔਖਾ ਹੋ ਕੇ ਮਸਾਂ ਇਕੱਠੇ ਕਰਦੀ ਆ ਪੈਸੇ, ਮੈਂ ਕਿਹੜਾ ਕੋਈ ਕੰਮ ਕਰਦੀ ਆ।
ਫਿਰ ਕੰਮਕਾਰ ਤੇ ਲਾਉਣੇ ਸੀ ਤਾਈ ਪੈਸੇ ਉਦੋਂ ਤੂੰ।
ਬਸ ਆਏਂ ਆ ਹੁਣ ਜੇ ਮੈਂ ਕੋਈ ਕੰਮ ਕਰਦੀ ਹੋਵਾਂ ਤੇ ਬੁੜੀਆਂ ਹੁਣ ਤੇਰੇ ਵਰਗੀਆਂ ਕੁੜੀਆਂ ਤਾਂ ਕੋਈ ਕੱਪੜੇ ਸਿਉਂਦੀਆਂ, ਕੋਈ ਕੁਛ ਕਰਦੀ ਹੈ ਜਾਂ ਕੋਈ ਪਸ਼ੂ ਸਾਂਭਦੀਆਂ ਨੇ, ਮੈਂ ਕਿਹੜਾ ਕੋਈ ਪਸ਼ੂ ਸਾਂਭਦੀ ਆ।
ਚੱਲ ਕੋਈ ਨਾ, ਮੇਰੀ ਕਿਸ਼ਤ ਦੇ ਦਿਆ ਕਰ ਟਾਈਮ ਸਿਰ।
ਚੱਲ ਕੋਈ ਨਹੀਂ, ਜੇ ਕਦੇ ਅਟਕ ਗਈ ਭੈਣੇ, ਫਿਰ ਤਾਂ ਤੇਰੇ ਸਿਰ ਹੀ ਪਊ।
ਜਿਵੇਂ ਹੁਣ ਕਿਸ਼ਤ ਦਿੱਤੀ ਹੈ, ਬਸ ਐਂ ਭਰਦੀ ਰਹੀਂ। ਫਿਰ ਮੂਹਰੇ ਲੀਡਰ ਤਾਂ ਮੈਂ ਹੀ ਆ ਤਾਈ, ਫਿਰ ਮੇਰੇ ਤੇ ਗੱਲ ਆਉਂਦੀ ਹੈ।
ਫਿਰ ਕਈ ਵਾਰੀ ਲੀਡਰ ਨੂੰ ਵੀ ਭਰਨੀ ਪੈ ਜਾਂਦੀ ਹੈ।
ਚੱਲ ਕੋਈ ਨਾ, ਚੰਗਾ ਤਾਈ ਫਿਰ। ਚੰਗਾ। ਆਉਣ ਵਾਲਾ ਫੋਨ ਦੁਬਾਰੇ, ਇੱਕ ਵਾਰ ਤਾਂ ਆ ਕੇ ਵੀ ਹਟ ਗਿਆ ਫੋਨ।
ਠੀਕ ਹੈ।
ਚੰਗਾ।
ਲੈ ਸੁਖਦੀਪ, ਇਹਨਾਂ ਨੇ ਤਾਂ ਕਿਸ਼ਤ ਆਪਾਂ ਨੂੰ ਪੂਰੀਆਂ ਦੇਤੀਆਂ।
ਠੀਕ ਹੈ, ਵਧੀਆ ਹੋਇਆ ਬਾਈ। ਉਹ ਆਪਣੇ ਨਾਲ ਦੇ ਤਾਂ ਆਖੀ ਜਾਂਦੇ ਸੀ, ਕਹਿੰਦੇ ਵੀ ਇਸ ਪਿੰਡ 'ਚ ਤਾਂ ਵੀ ਕਿਸ਼ਤਾਂ ਵੀ ਤੁਹਾਨੂੰ ਪੂਰੀਆਂ ਮਿਲਦੀਆਂ ਹੀ ਨਹੀਂ।
ਕੋਈ ਉਹੀ ਮਾਰਦੇ ਹੋਣਗੇ ਜਾਣ ਕੇ, ਉਹਨਾਂ ਨੂੰ ਐਂ ਹੁੰਦਾ ਵੀ ਅਸੀਂ ਇੱਥੇ ਫਾਇਦਾ ਚੱਕਾਂਗੇ।
ਹਾਂ, ਚੱਲ ਵਧੀਆ, ਅੱਜ ਤਾਂ ਟਾਈਮ ਨਾਲ ਵਿਹਲੇ ਹੋ ਗਏ।
ਚੱਲ ਵਧੀਆ ਵਧੀਆ, ਟਾਈਮ ਸਿਰ ਭਰੀ ਜਾਣਾ, ਆਪਾਂ ਨੂੰ ਵੀ ਵਧੀਆ, ਫੇਰ ਹੀ ਤਨਖਾਹ ਮਿਲੂਗੀ। ਲੈ ਫਾਈਲ ਮੈਨੂੰ ਫੜਾ ਦੇ।
ਆ ਲੈ। ਚੱਲ ਬਾਈ, ਇੱਥੋਂ ਦਾ ਕੰਮ ਨਿਬੜ ਗਿਆ। ਤੇ ਹੁਣ ਆਪਾਂ ਅਗਲੇ ਪਿੰਡ ਚੱਲਦੇ ਆਂ, ਫਿਰ ਦੇਖਦੇ ਆਂ ਕੀ
ਚੱਲ ਮਾੜਾ ਛੇਤੀ ਕਰ ਫਿਰ।
ਹਾਂ, ਠੀਕ ਹੈ, ਬਸ ਚੱਲਦੇ ਆਂ। ਜਾਂ ਪਹਿਲਾਂ ਆਪਾਂ ਐਂ ਕਰਦੇ ਆਂ, ਆਪਣੇ ਦਫ਼ਤਰ ਹੀ ਹੋ ਚੱਲਦੇ ਆਂ।
ਦਫ਼ਤਰੋਂ ਚੱਲ, ਰੋਟੀ ਖਾ ਲਾਂਗੇ ਨਾਲੇ ਉੱਥੇ ਜਾ ਕੇ।
ਹਾਂ, ਚੱਲ ਠੀਕ ਹੈ।
ਚੱਲ।
ਬੜਾ ਯਾਰ ਜੱਬ ਹੋਇਆ, ਪੈਸੇ ਕਿਸੇ ਤੋਂ ਮਿਲੇ ਨਹੀਂ, ਪੁੱਠਾ ਪੰਗਾ ਕਰ ਲਿਆ ਕਿਸ਼ਤਾਂ ਜੀਆਂ ਕਢਾ ਕੇ। ਹੁਣ ਕਿਸੇ ਤੋਂ ਨਹੀਂ ਮਿਲੇ, 20 ਘਰਾਂ ਦੇ ਜਾ ਆਇਆ ਵੀ ਦੇ ਦਿਓ ਭਾਈ ਪੈਸੇ, ਕਿਸੇ ਨੇ ਨਹੀਂ ਹਾਂ ਕਰੀ। ਨਹੀਂ, ਮੈਂ ਆਖਿਆ ਸੀ ਪਹਿਲਾਂ ਵੀ ਤੂੰ ਨਾ ਇਹ ਕੰਮ ਕਰ, ਨਾ ਇਹ ਕੰਮ ਕਰ, ਮੰਨੀ ਨਹੀਂ ਕਿਸੇ ਦੀ ਗੱਲ। ਉਹ ਤਾਂ ਆਖੀ ਗਈ ਕਿਸ਼ਤਾਂ ਕਿਸ਼ਤਾਂ, ਪੈਸੇ ਕਢਾ ਲਾ, ਲੋਨ ਕਰਾ ਲਾ, ਲੋਨ ਕਰਾ ਲਾ। ਹੁਣ ਕਿਸ਼ਤ ਵਾਲੇ ਪਿੰਡ ਚ ਆ ਰਹੇ ਆ, ਹੁਣ ਉਹ ਤਾਂ ਉੱਥੋਂ ਕਿਸ਼ਤ ਲੈ ਕੇ ਸਿੱਧੇ ਇੱਥੇ ਆਉਣਗੇ। ਕੀ ਜਵਾਬ ਦੇਵਾਂਗੇ ਉਹਨਾਂ ਨੂੰ? ਚੱਲ ਘਰੇ ਜਾ ਕੇ ਦੇਖਦਾ, ਕਰਦਾ ਕਿਵੇਂ ਕੁਛ।
ਲੈ, ਪਤਾ ਨਹੀਂ ਭੇਜਿਆ ਸੀ ਪੈਸੇ ਪੁੱਛਣ, ਕਿਸ ਤੋਂ ਮਿਲਣਗੇ ਕਿ ਨਾ। ਮੈਂ ਤਾਂ ਚਾਰ ਘਰਾਂ ਦੇ ਜਾ ਆਈ, ਸਾਰਿਆਂ ਨੇ ਜਵਾਬ ਦੇਤਾ, ਇਹ ਵੀ ਫਾਨਾ ਹੀ ਲੈ ਲਿਆ। ਕਿੱਥੋਂ?
ਕਿੱਧਰੋਂ ਸਿਆਪਾ ਕਰਿਆ, ਸਾਰਾ ਦਿਨ ਹੋ ਗਿਆ ਭੌਂਕਦੇ ਨੂੰ। ਉਹ ਕਿਸ਼ਤ ਕੁਸ਼ਤ ਦਾ ਨਹੀਂ ਹੱਲ ਹੋਇਆ ਮੈਥੋਂ, ਆਪਦਾ ਕਿਵੇਂ ਮਰਜ਼ੀ ਕਰ। ਤੈਨੂੰ ਮੈਂ ਆਖਿਆ ਸੀਗਾ ਉਦੋਂ।
ਮੈਂ ਤਾਂ ਆਪ ਚਾਰ ਘਰਾਂ ਦੇ ਜਾ ਆਈ, ਹੁਣ ਉਹਨਾਂ ਨੂੰ ਕੀ ਮੂੰਹ ਦਿਖਾਊਂ, ਕਿੱਧਰ ਜਾਈਏ?
ਮੈਨੂੰ ਨਹੀਂ ਪਤਾ, ਮੈਂ ਤਾਂ ਖੇਤ ਨੂੰ ਜਾਣਾ ਤੇ ਆਪਦਾ ਹੱਲ ਆਪੇ ਕਰ। ਮੈਂ ਤਾਂ ਸਾਰੇ ਪਿੰਡ 'ਚ ਜਾ ਆਇਆ 20 ਘਰਾਂ ਦੇ, ਕਿਸੇ ਨੇ 1 ਰੁਪਿਆ ਨਹੀਂ ਦਿੱਤਾ।
ਲੈ ਮੈਂ ਕਿੱਥੋਂ ਹੱਲ ਕਰਾਂ, ਮੈਂ ਤਾਂ ਆਪ ਚਾਰ ਘਰਾਂ ਦੇ ਜਾ ਆਈ, ਹੁਣ ਅਗਲਾ ਨੇ ਕਿਸੇ ਨੇ ਦਿੱਤੇ ਨਹੀਂਗੇ, ਦੱਸ ਹੁਣ।
ਜਾਂ ਉਹਨਾਂ ਨੂੰ ਕਹਿ ਦੀਂ ਫਿਰ, ਕਹਿ ਫੇਰ ਭਰ ਦਿਆਂਗੇ ਅਗਲੇ ਮਹੀਨੇ।
ਉਹ ਨਹੀਂ ਲੈਂਦੇ, ਉਹ ਤਾਂ ਲੈ ਕੇ ਹੱਲਣਗੇ, ਇੱਥੇ ਧਰਨਾ ਦੇ ਕੇ ਬਹਿ ਜਾਣਗੇ ਘਰੇ, ਉਹ ਕਦੋਂ ਹੱਲਦੇ ਨੇਗੇ?
ਹਾਂ, ਧਰਨਾ ਦੇ ਕੇ ਬਹਿ ਜਾਣਗੇ, ਫਿਰ ਮੈਂ ਕੀ ਕਰਾਂ? ਮੈਂ ਉਧਰ ਤਾਂ ਹੁਣ ਖੇਤ ਮੇਰੀ ਪਾਣੀ ਦੀ ਵਾਰੀ ਐ, ਉਧਰ ਤੂੰ ਆਪ ਸਿਆਪਾ ਪਾਤਾ, ਮੈਂ ਕਿੱਥੋਂ ਲਿਆਵਾਂ ਪੈਸੇ?
ਨਾ ਮੇਰੀ ਗੱਲ ਸੁਣ, ਉਹ ਤਾਂ ਤੂੰ ਵੀ ਹਾਂ ਚ ਹਾਂ ਮਿਲਾਈ ਸੀਗੀ, ਹਾਮੀ ਭਰੀ ਸੀ ਵੀ ਲੋਨ ਲੈ ਲਾ। ਜੇ ਤੂੰ ਨਾ ਕਰਦਾ ਤਾਂ ਮੈਂ ਕਦੋਂ ਲੋਨ ਲੈਂਦੀ ਸੀ? ਮੈਂ ਤਾਂ ਤੇਰੀ ਰਾਏ ਨਾਲ ਲੈਤਾ।
ਉਹ ਮੈਂ ਤਾਂ ਹਾਮੀ ਤਾਂ ਭਰੀ ਸੀ, ਚੱਲ ਮੈਂ ਕਿਹਾ ਉਹ ਲੈ ਲਾਂਗੇ ਮੱਝ, ਤੂੰ ਸਾਰੇ ਪੈਸੇ 30 ਦਾ 30 ਹਾਲ ਖਰਾਬ ਕਰਤਾ।
ਕਿਉਂ, ਮੈਂ ਕਿਹੜਾ ਕੱਲੀ ਨੇ ਹਾਲ ਖਰਾਬ ਕਰਤਾ? ਪੈਸੇ ਤਾਂ ਤੇਰੇ ਕੋਲ ਸੀ, ਸਿਰ ਮੂੜਾ ਹੁਣ ਤੂੰ ਮੇਰੇ ਮੜਦਾਂਗਾ ਵੀ ਤੈਂ ਖਰਾਬ ਕਰਤੇ।
ਮੈਨੂੰ ਨਹੀਂ ਪਤਾ, ਆਪਦਾ ਕਿਤੋਂ ਮਰਜ਼ੀ ਕਰੀਂ ਹੱਲ, ਮੈਂ ਤਾਂ ਜਾਨਾ ਖੇਤ ਨੂੰ।
ਲੈ ਦੇਖ ਲੈ, ਮੇਰੀ ਜਾਨ ਨੂੰ ਕੰਡੇ ਬੀਜ ਕੇ ਹੁਣ ਆਖੇ ਜਾਨਾ ਖੇਤ ਨੂੰ, ਮੈਂ ਦੱਸ ਕੀ ਕਰਾਂ ਹੁਣ? ਉਹ ਤਾਂ ਆ ਕੇ ਇੱਥੇ ਬਹਿ ਜਾਣਗੇ, ਉਹ ਕਦੋਂ ਕਿਸ਼ਤ ਲੈ ਬਿਨਾਂ ਹੱਲਦੇ ਨੇਗੇ? ਇਹ ਤਾਂ ਕੰਡੇ ਬੀਜ ਤੇ ਮੇਰੀ ਜਾਨ ਨੂੰ, ਕਿੱਥੋਂ ਮੈਂ ਜੀਭ ਹਲਾਤੀ ਵੀ ਅਮਨ ਆਈ ਸੀ। ਜੇ ਮੈਂ ਨਾ ਕਹਿੰਦੀ ਸਾਰਾ ਤਾਂ ਫੇਰ ਵੀ ਸਰੀ ਜਾਂਦਾ ਸੀਗਾ, ਹੁਣ ਤਾਂ ਸਮਾਂ ਏਦੂੰ ਵੀ ਜਾਨ ਕੜੱਕੀ ਚ ਆ ਗਈ। ਹੁਣ ਕੀ ਹੱਲ ਕਰਾਂ, ਕੁਛ ਦਿਸਦਾ ਹੀ ਨਹੀਂ ਮੈਨੂੰ ਤਾਂ। ਆਪ ਤਾਂ ਨਿਕਲ ਗਿਆ ਹੁਣ ਖਹਿੜਾ ਛਡਾ ਕੇ ਕਿ ਮੇਰੇ ਤਾਂ ਪਾਣੀ ਦੀ ਵਾਰੀ ਆ। ਮੈਂ ਦੱਸ ਹੁਣ ਕੀ ਕਰਾਂ?
ਲੈ ਆ ਜਾ ਤਾਈ, ਰਣਦੀਪ ਦਾ ਤਾਂ ਫੋਨ ਆ ਕੇ ਹਟਿਆ।
ਕੀ ਕਹਿੰਦੀ ਸੀ?
ਕਹਿੰਦੀ ਮੈਥੋਂ ਕਿਸ਼ਤ ਦਾ ਹੱਲ ਨਹੀਂ ਹੋਇਆ।
ਅੱਛਾ, ਤੇ ਫਿਰ ਹੁਣ ਕੀ ਬਣੂਗਾ?
ਆ ਜਾ, ਆਪਾਂ ਗੱਲ ਕਰਦੇ ਹਾਂ, ਤਾਂ ਹੀ ਤਾਂ ਨਾਲ ਲਿਆਈ ਆ ਤੈਨੂੰ। ਲੈ ਬਾਈ ਮਿਲ ਗਿਆ ਆਪਾਂ ਨੂੰ ਤਾਂ। ਠੀਕ ਆ ਬਾਈ?
ਹਾਂ ਭਾਈ, ਠੀਕ ਆ। ਕਿਵੇਂ ਆਏ ਸੀ?
ਅਸੀਂ ਤਾਂ ਕਿਸ਼ਤ ਵਾਸਤੇ ਆਏ ਸੀ ਰਣਦੀਪ ਕੋਲੇ।
ਉਹ ਕਿਸ਼ਤ ਦਾ ਭਾਈ ਮੈਂ ਤਾਂ ਆਪ 20 ਘਰਾਂ ਦੇ ਜਾ ਆਇਆ, ਕਿਸੇ ਨੇ ਪੈਸੇ ਨਹੀਂ ਦਿੱਤੇ, ਕਿਸ਼ਤ ਦਾ ਤਾਂ ਹੱਲ ਹੀ ਨਹੀਂ ਹੋਇਆ।
ਉਹ ਬਾਈ ਸਰ ਤਾਂ ਆਉਣ ਵਾਲੇ, ਉਹਨਾਂ ਦਾ ਟਾਈਮ ਹੋ ਰਿਹਾ ਆਉਣ ਦਾ, ਉਹੀ ਗੱਲ ਕਰਤੀ ਨਾ ਤੁਸੀਂ ਤਾਂ ਫਿਰ।
ਉਹ ਬਾਈ ਕੀ ਕਰਗੇ, ਜਦੋਂ ਹੁਣ ਨਾ ਤਾਂ ਦੁੱਧ ਦੱਧ ਪੈਂਦਾ, ਪਸ਼ੂ ਹੈ ਨਹੀਂ, ਤਾਂ ਕਰਕੇ ਔਖਾ ਹੋਇਆ ਪਿਆ। ਆ ਜਾਓ ਬਾਈ ਘਰੇ ਆ।
ਪਸ਼ੂ ਤਾਂ ਲਿਆ ਨਹੀਂ ਕੋਈ।
ਚੱਲ ਤਾਈ, ਆਪਾਂ ਗੱਲ ਕਰਦੇ ਆਂ ਅੰਦਰ ਜਾ ਕੇ।
ਸਤਿ ਸ੍ਰੀ ਅਕਾਲ ਜੀ। ਹਾਂਜੀ, ਸਾਡੀ ਵੀਡੀਓ ਵਧੀਆ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰੋ ਜੀ। ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਵੱਧ ਤੋਂ ਵੱਧ ਸਪੋਰਟ ਕਰੋ। ਧੰਨਵਾਦ।
ਜਵਾਕਾਂ ਨੇ ਸਿਖਾਇਆ ਹੈ ਭਾਈ ਮੈਨੂੰ ਸਾਈਨ ਕਰਨਾ।
ਚੱਲ ਕਰ ਦੇ ਬੇਬੇ।
ਅੱਛਾ ਜੀ, ਚੱਲ ਸਾਈਨ ਕਰ ਦਿਓ ਜੀ।
ਹਾਂ, ਬਸ ਕਰਤੇ ਸਾਈਨ, ਲੈ।
ਬੇਬੇ ਤਾਂ ਸੱਚੀ ਸਿੱਖੀ ਹੋਈ ਆ। ਲੈ ਅਮਨ, ਆ ਮੇਰਾ ਵੀ ਫੜ ਲੈ, ਫੜ ਲੈ।
ਆ ਲਓ ਭਾਈ ਪੈਨ।
ਆ ਲੈ, ਸਰਾਂ ਦਾ ਪੈਨ ਫੜਾ ਦੇ।
ਆ ਲਓ ਸਰ, ਫਾਰਮ।
ਲਿਆਓ ਜੀ। ਹੁਣ ਭਾਈ ਤੁਸੀਂ ਐਂ ਦੱਸੋ, ਤੁਹਾਡੇ ਸੈਂਟਰ ਲੀਡਰ ਕੌਣ ਬਣੂਗਾ?
ਅਮਨ ਹੀ ਬਣੂਗੀ ਸਰ।
ਅੱਛਾ ਜੀ।
ਹਾਂਜੀ।
ਚੱਲ ਭਾਈ ਤੁਸੀਂ ਐਂ ਕਰੋ, ਤੁਹਾਡੀ ਜ਼ਿੰਮੇਵਾਰੀ ਹੈ ਕਿਸ਼ਤ ਭਰਾਉਣ ਦੀ ਹੁਣ।
ਠੀਕ ਹੈ ਜੀ।
ਹਾਂ, ਸੁਖਦੀਪ, ਐਂ ਕਰਾ, ਫਾਰਮ ਪਾ ਲਾ।
ਇਹ ਪਾ ਲੈਂਦੇ ਆਪਾਂ।
ਹਾਂ।
ਸਰ, ਕਿਸ਼ਤਾਂ ਤੁਸੀਂ ਇੱਥੇ ਹੀ ਲੈ ਜਾਇਆ ਕਰੋ ਜੀ ਆ ਕੇ ਇਸੇ ਘਰੋਂ, ਮੈਂ ਇਕੱਠੀਆਂ ਕਰਕੇ ਰੱਖ ਲਿਆ ਕਰੂੰ ਕਿਸ਼ਤਾਂ।
ਤੇ ਸਰ, ਕਿੰਨੇ ਕਿੰਨੇ ਪੈਸੇ ਮਿਲਣਗੇ ਜੀ ਸਾਨੂੰ? ਖਰਚਾ ਕਿੰਨਾ ਪਊਗਾ?
ਭਾਈ, ਤੁਹਾਡੀ ਸਾਰਾ ਫਾਈਲ ਦਾ ਖਰਚਾ ਆਇਆ ਕਰੂ 500 ਰੁਪਿਆ, ਠੀਕ ਹੈ? ਇੱਕ ਵਾਰੀ ਫਾਈਲ ਦਾ ਖਰਚਾ 500 ਕੱਟ ਕੇ ਤੁਹਾਡੇ 2 ਦਿਨਾਂ ਬਾਅਦ 29,500 ਰੁਪਿਆ ਤੁਹਾਡੇ ਖਾਤੇ 'ਚ ਆ ਜਾਣਗੇ।
ਚਲੋ ਠੀਕ ਆ ਜੀ, ਛੇਤੀ ਪਾ ਦਿਓ ਸਰ, ਇਹਨਾਂ ਨੂੰ ਤਾਂ ਕਾਹਲੀ ਹੋਈ ਪਈ ਹੈ ਜੀ।
ਠੀਕ ਆ ਸਰ। ਨਾ, ਨਾ, ਕੋਈ ਨਹੀਂ।
ਨਾ ਨਾ, 2 ਦਿਨਾਂ ਦਾ ਪ੍ਰੋਸੈਸ ਹੀ ਹੁੰਦਾ।
ਚਲੋ ਠੀਕ ਹੈ ਜੀ, ਚੰਗੀ ਗੱਲ ਆ।
ਹੁਣ ਸੁਖਦੀਪ, ਆਪਾਂ ਐਂ ਕਰ ਰਹੇ ਹਾਂ, ਹਫ਼ਤੇ ਬਾਅਦ ਅਸੀਂ ਗੇੜਾ ਮਾਰਾਂਗੇ ਜੀ।
ਠੀਕ ਹੈ ਜੀ।
ਹੁਣ ਭਾਈ ਕਿਸ਼ਤਾਂ ਆਪਣੀਆਂ ਇਕੱਠੀਆਂ ਕਰਕੇ ਰੱਖਿਓ।
ਕੋਈ ਨਾ ਸਰ, ਟਾਈਮ ਸਿਰ ਹੀ ਕਿਸ਼ਤ ਇਕੱਠੀ ਕਰ ਲਿਆ ਕਰੂੰਗੀ ਮੈਂ।
ਠੀਕ ਹੈ ਜੀ।
ਕਿਸ਼ਤ ਲੈ ਜਾਇਆ ਕਰੋ ਜੀ।
ਚੱਲ ਗਏ ਸੁਖਦੀਪ ਫਿਰ?
ਹਾਂ ਬਾਈ, ਚਲੋ।
ਹਾਂ।
ਚਾਹ ਪਾਣੀ ਪੀ ਜਾਂਦੇ ਜੀ?
ਨਾ ਨਾ, ਬਸ ਜੀ, ਚਾਹ ਪਾਣੀ ਤਾਂ ਜੀ।
ਠੀਕ ਹੈ ਜੀ।
ਚਲੋ ਠੀਕ ਹੈ ਜੀ ਭਾਈ।
ਲੈ, ਸਰ ਦਾ ਤਾਂ ਫੋਨ ਵੀ ਆ ਗਿਆ। ਕਿਸ਼ਤਾਂ ਇਕੱਠੀਆਂ ਕਰ ਲਾਂ ਹੁਣ। ਪਹਿਲਾਂ ਰਣਦੀਪ ਦੀ ਲੈ ਜਾਂ ਕਿਸ਼ਤ, ਫਿਰ ਤਾਈ ਕੰਨੀ ਜਾਊਂਗੀ। ਤੇ ਫੜ ਹੀ ਲਿਆਵਾਂ ਰਣਦੀਪ ਤੋਂ, ਪਤਾ ਨਹੀਂ ਘਰੇ ਹੈਗੀ ਹੈ ਕਿ ਨਾ। ਉਹ ਬੈਠੀ ਹੈ। ਵਿਹਲੀ ਹੋ ਕੇ ਬਹਿ ਗਈ ਰਣਦੀਪ, ਹੈਂ, ਕੰਮ ਕਰਕੇ?
ਹੋਰ ਭੈਣੇ, ਸਿਰ ਜਿਹਾ ਦੁਖੀ ਜਾਂਦਾ ਸੀ, ਬਸ ਬੈਠ ਗਈ।
ਅੱਛਾ, ਦਵਾਈ ਦਵੂਈ ਲੈ ਲੈਂਦੀ ਕੋਈ।
ਬਸ ਲੈਨੀ ਆ ਗੋਲੀ ਹੁਣ। ਤੇ ਹੋਰ?
ਮੈਂ ਤਾਂ ਕਿਸ਼ਤ ਨੂੰ ਆਈ ਸੀ।
ਆ ਗਏ ਸਰ?
ਫੋਨ ਆ ਗਿਆ ਸਰ ਦਾ, ਆਉਣ ਵਾਲੇ ਨੇ ਬਸ।
ਅੱਛਾ।
ਹਾਂ।
ਬੇਬੇ ਤੋਂ ਫੜ ਲੈ, ਉਹ ਤੋਂ, ਤਾਈ ਤੋਂ।
ਤਾਈ ਤੋਂ ਫੜੂੰਗੀ, ਉਧਰੋਂ ਆ ਗਈ।
ਅੱਛਾ।
ਹਾਂ।
ਚੱਲ ਲੈ ਭੈਣੇ, ਮੈਂ ਵੀ ਤਿਆਰ ਕਰੀ ਬੈਠੀ ਸੀ ਕਿਸ਼ਤ ਤੇਰੀ, ਆ ਲੈ ਫੜ।
ਹੋਰ ਟਾਈਮ ਸਿਰ ਦਿੱਤੀ ਜਾਵੇ, ਵਧੀਆ ਹੈ ਨਾ।
ਹਾਂ, ਹੋਰ ਪੁੱਛ ਨਾ, ਕਿਹੜਾ ਖੜਦਾ ਪੈਸਾ, ਆਉਂਦਾ ਮਗਰੋਂ ਆ, ਪਹਿਲਾਂ ਤਿਆਰ ਹੋ ਜਾਂਦੇ ਨੇ।
ਹੋਰ ਆਈਂ ਆ ਬਸ ਪੈਸਿਆਂ ਦਾ ਤਾਂ।
ਹੋਰ ਸਾਨੂੰ ਤਾਂ ਐਂ ਸੀ ਵੀ ਲੈ ਮੈਂਸ ਲੈ ਲਾਂਗੇ ਨਪੁੱਤੇ ਦੀ, ਹੁਣ ਮੈਂਸ ਵੀ ਨਹੀਂ ਲੈਤੀ ਗਈ।
ਕਿਉਂ?
ਲੈ ਪੈਸੇ ਕਿਧਰੇ ਹੋਰ ਹੀ ਚੱਲ ਗਏ ਭੈਣੇ ਸਾਡੇ ਤਾਂ, ਪੁੱਛ ਨਾ ਲੈ, ਵਿੱਚ ਦੀ ਉਹੀ ਗੱਲ ਕੋਈ ਨਾ ਕੋਈ ਕੁਛ ਆਇਆ ਹੀ ਰਹਿੰਦਾ ਗਾ।
ਤੇ ਨਾਲੇ ਸੱਚ ਤੁਸੀਂ ਤਿਆਰ ਜੇ ਹੋਈ ਜਾਂਦੇ ਸੀ, ਬੈਗ ਜਿਹਾ ਪਾਈ, ਕਿੱਥੇ ਗਏ ਸੀ?
ਨਹੀਂ, ਮੇਰੀ ਮਾਸੀ ਦੀ ਕੁੜੀ ਦਾ ਵਿਆਹ ਸੀ, ਉਹੀ ਤਾਂ ਰੋਣੇ ਰੋਈ ਜਾਂਦੀ ਆ। ਉਹੀ ਗੱਲ, ਲੋਨ ਕਰਾਇਆ ਸੀ ਮੈਂਸ ਲੈਣ ਨੂੰ ਤੇ ਫਿਰ ਉੱਥੇ ਵਿਆਹ 'ਚ ਖਰਚ ਹੋ ਗਏ, ਸਾਡਾ ਤਾਂ 10,000 ਰੁਪਈਆ ਲੱਗ ਗਿਆ।
ਉਹ ਸੋਚਦੇ ਕੁਛ ਹੋਰ ਹੁੰਨੇ, ਲੱਗ ਕਿਸੇ ਪਾਸੇ ਹੋਰ ਜਾਂਦੇ ਆ।
ਨੇ। ਹੋਰ ਕੀ ਕਰੀਏ ਹੁਣ, ਬਾਹਲਾ ਔਖਾ ਹੋਇਆ ਪਿਆ। ਕਿਸ਼ਤ ਮੈਂ ਤਾਂ ਮਸਾਂ ਕਰੀ ਆ, ਦੁੱਧ ਵਾਲੇ ਦਾ ਵੀ ਸਮਾਂ ਅਸੀਂ ਤਾਂ 10,000 ਸਿਰ ਕਰਾ ਲਿਆ।
ਕਿਸ਼ਤਾਂ ਤਾਂ ਤੂੰ ਭਰਦੀ ਰਹੀਂ ਫਿਰ ਟਾਈਮ ਨਾਲ ਹੀ।
ਚੱਲ ਭੈਣੇ, ਕਿਸ਼ਤਾਂ ਦਾ ਤਾਂ ਕਰੂੰਗੀ ਕਿਤੋਂ ਫਿਰ ਹੁਣ, ਜਦੋਂ ਹੂਲਾ ਫੱਕ ਹੀ ਲਿਆ ਫਿਰ।
ਹਾਂ, ਚੱਲ ਕੋਈ ਨਾ, ਮੈਂ ਉਹ ਤੋਂ ਤਾਈ ਤੋਂ ਵੀ ਫੜਨੀ ਹਜੇ ਕਿਸ਼ਤ।
ਹੋਰ ਫਿਰ ਰਹਿੰਦੀਆਂ ਖੂੰਦੀਆਂ ਆਹ ਚੂੜੀਆਂ ਬੜੇ ਸੁੰਨੇ।
ਹਾਂ ਸੱਚ, ਲੈ ਚੂੜੀਆਂ ਹੁਣ ਕਰਵਾ ਲਈਆਂ?
ਹੋਰ ਫਿਰ ਕਰਵਾ ਲਈਆਂ, ਹੋਰ ਕੀ ਕਰਾਂ।
ਮੈਂ ਕਿਹਾ ਚੱਲ ਸੋਨੇ ਦੀਆਂ ਤਾਂ ਨਹੀਂ, ਚਾਂਦੀ ਦੀਆਂ ਹੀ ਪਾ ਕੇ ਵਗ ਜਾਂਗੇ।
ਕਿੰਨੇ ਦੀਆਂ ਬਣੀਆਂ ਫਿਰ ਇਹ?
ਇਹ ਤਾਂ ਬਣੀਆਂ 5000 ਦੀਆਂ। ਤੇ ਮੇਰੀ ਗੱਲ ਸੁਣ, ਮੇਰੇ ਚਾਚੇ ਦੀਆਂ ਕੁੜੀਆਂ ਤੇ ਮੇਰੀ ਭੈਣ, ਉਹ ਤਾਂ ਭੈਣੇ ਫਿਰ ਵਧੀਆ ਨੇ, ਉਹ ਤਾਂ ਲੱਗੇ ਹੋਏ ਨੇ।
ਹਾਂ।
ਫਿਰ ਹੁਣ ਚੱਲ ਆਪਾਂ ਨੂੰ ਵੀ ਮਾੜਾ ਮੋਟਾ ਤੈਨੂੰ ਪਤਾ ਵੀ ਜਿਹੇ ਜਿਹੇ ਲੋਕ ਰਹਿੰਦੇ ਆ, ਉਹੋ ਜਿਹੇ ਰਹਿਣਾ ਪੈਂਦਾ।
ਦਿਖਾਵਾ ਵੀ ਕਰਨਾ ਚਾਹੀਦਾ ਫਿਰ ਮਾੜਾ
ਚਾਹੀਦਾ, ਹਾਂ, ਉਹੀ ਤਾਂ ਗੱਲ ਹੈ। ਹੋਰ ਭੈਣੇ, ਮੇਰੀਆਂ ਭੈਣਾਂ ਤਾਂ ਸਾਰੀਆਂ ਤਕੜੇ ਘਰੇ ਆ, ਮਾਸੀ ਚਾਚੇ ਦੀਆਂ ਕੁੜੀਆਂ ਸਾਰੇ ਸਾਡੇ ਤਾਂ। ਫਿਰ ਅਗਲਾ ਆਖੂ ਇਹ ਵੀ ਆਈ ਆ ਗਈ ਉੱਠ ਕੇ, ਹਨਾ, ਵੀ ਇੰਨਾ ਕੁ ਵੀ ਨਹੀਂ ਹੈਗਾ ਇਹਨਾਂ ਦੇ।
ਜਿਵੇਂ ਲੋਕ ਚੱਲਦੇ ਨੇ ਫਿਰ ਉਵੇਂ ਵੀ ਰਹਿਣਾ ਪੈਂਦਾ ਨਾ।
ਰਹਿਣਾ ਪੈਂਦਾ, ਹੋਰ।
ਦੁਨੀਆਦਾਰੀ ਹੈ ਹੋਰ। ਚੱਲ ਚੰਗਾ, ਮੈਂ ਤਾਈ ਤੋਂ ਫੜ ਲਾਂ ਕਿਸ਼ਤ।
ਚੱਲ ਫੜ ਲਾ ਭੈਣੇ, ਹੋਰ।
ਚੰਗਾ।
ਹੋਰ ਬਾਕੀ ਸਾਰੀਆਂ ਦੀ ਆ ਗਈ?
ਹਾਂ, ਬਾਕੀ ਸਾਰੀਆਂ ਦੀ ਆ ਗਈ।
ਚਲੋ ਠੀਕ ਹੈ।
ਚੰਗਾ।
ਲੈ, ਮੈਂ ਤਾਂ ਨਾ ਆ ਬੰਜ ਖੜਾ ਕਰ ਲਿਆ ਲੋਨ ਜਾ ਲੈ ਕੇ, ਐਵੇਂ ਸਿਆਪਾ ਪਾਇਆ ਆਪਦੀ ਜਾਨ ਨੂੰ। ਲੈ ਪੈਸੇ ਸਾਰੇ ਲੱਗ ਗਏ, ਹੁਣ ਸਾਨੂੰ ਟੈਨਸ਼ਨ ਲੱਗੀ ਪਈ ਆ, ਅਗਲੀ ਕਿਸ਼ਤ ਵਾਰੀ ਕੀ ਕਰੂੰਗੀ। ਆਹ ਹਫ਼ਤਾ ਤਾਂ ਆਇਆ ਹੀ ਰਹਿੰਦਾ ਗਾ। ਚੱਲ ਦੇਖਾਂਗੇ ਕੀ ਬਣਦਾ।
ਲੈ, ਫੇਰੇ ਖੜੇ ਸੀ ਲੋਨ ਕਰਾਉਣ ਨੂੰ, ਜੇ ਇਹੋ ਜਿਹੀ ਚੀਜ਼ਾਂ ਤੇ ਖਰਚ ਕਰਨਾ ਸੀ। ਹੋਰ ਤਾਈ, ਕੀ ਕਰੀ ਜਾਂਦੀ ਸੀ?
ਕੁਛ ਨਹੀਂ, ਪਾਣੀ ਜਿਹਾ ਤੱਤਾ ਧਰਦੀ ਸੀ।
ਅੱਛਾ।
ਹਾਂ।
ਨਹਾਉਂਦੀ ਹੋਏਂਗੀ, ਹੈਂ?
ਕਿਵੇਂ ਆ? ਹਾਂ।
ਮੈਂ ਕਿਸ਼ਤ ਲੈਣ ਆਈ ਸੀ।
ਅੱਛਾ।
ਹਾਂ, ਸਰ ਦਾ ਫੋਨ ਆ ਗਿਆ।
ਤੇ ਹੋ ਗਈਆਂ ਇਕੱਠੀਆਂ ਸਾਰਿਆਂ ਦੀਆਂ ਕਿਸ਼ਤਾਂ?
ਸਭ ਦੀਆਂ ਆ ਗਈਆਂ, ਰਣਦੀਪ ਤੋਂ ਵੀ ਹੁਣੀ ਲੈ ਕੇ ਆਈ ਆ ਕਿਸ਼ਤਾਂ, ਦੇਖ।
ਅੱਛਾ।
ਤੇ ਸਰ ਦਾ ਫੋਨ ਆ ਗਿਆ।
ਅੱਛਾ।
ਹਾਂ, ਆਉਣ ਵਾਲੇ ਆ ਸਰ। ਹਾਂ।
ਕਿੱਧਰੋਂ ਪੰਗਾ ਲਿਆ ਆਪਾਂ, ਹਨਾ?
ਕਿਉਂ? ਉਹ ਤਾਂ ਤਾਈ ਤੂੰ ਵੀ ਕਾਹਲੀ ਕਰਦੀ ਸੀ, ਹੁਣ ਕਹਿੰਦੀ ਪੰਗਾ ਲੈ ਲਿਆ।
ਬਸ ਮਸਾਂ ਹੀ ਇਕੱਠੇ ਕਰੇ ਨੇ, ਲੈ ਫੜ।
ਕਿੰਨੇ ਨੇ?
ਦੇਖ ਲੈ, ਗਿਣ ਲੈ।
ਠੀਕ ਹੈ।
ਠੀਕ ਹੈ।
ਠੀਕ ਹੈ। ਹੁਣ ਸਮੇਂ ਸਿਰ ਭਰ ਦਿਆ ਕਰ ਤਾਈ ਕਿਸ਼ਤ।
ਦੋ ਦਿਨ ਪਹਿਲਾਂ ਹੀ ਸੰਸਾ ਲੱਗ ਜਾਂਦਾ ਹੈ।
ਫਿਰ ਉਹ ਤਾਂ ਹੁਣ ਪਹਿਲਾਂ
ਅੱਜ ਤਾਂ ਮਸਾਂ ਇਕੱਠੇ ਕਰੇ ਨੇ ਦੋ ਤਿੰਨ ਘਰਾਂ ਚੋਂ।
ਮੇਰੀ ਗੱਲ ਸੁਣ ਤਾਈ, ਜੇ ਆਪਾਂ ਟਾਈਮ ਸਿਰ ਭਰਦੇ ਰਵਾਂਗੇ ਕਿਸ਼ਤ ਤਾਂ ਆਪਾਂ ਨੂੰ ਹੋਰ ਵੀ ਦੇਣਗੇ, ਵੱਡਾ ਮਿਲੂਗਾ ਅਗਲੀ ਵਾਰ ਨੂੰ ਲੋਨ।
ਨਾ ਭੈਣੇ।
ਲੈ ਦੇਖ ਲੈ, ਪੈਸਿਆਂ ਦੀ ਤਾਂ ਲੋੜ ਹੀ ਰਹਿੰਦੀ ਹੈ ਤਾਈ।
ਲੋੜ ਰਹਿੰਦੀ ਹੈ, ਮੈਂ ਨਹੀਂ ਲਾਉਣ ਲੈਂਦੀ।
ਕਿਉਂ?
ਹਾਂ, ਔਖਾ ਹੋ ਕੇ ਮਸਾਂ ਇਕੱਠੇ ਕਰਦੀ ਆ ਪੈਸੇ, ਮੈਂ ਕਿਹੜਾ ਕੋਈ ਕੰਮ ਕਰਦੀ ਆ।
ਫਿਰ ਕੰਮਕਾਰ ਤੇ ਲਾਉਣੇ ਸੀ ਤਾਈ ਪੈਸੇ ਉਦੋਂ ਤੂੰ।
ਬਸ ਆਏਂ ਆ ਹੁਣ ਜੇ ਮੈਂ ਕੋਈ ਕੰਮ ਕਰਦੀ ਹੋਵਾਂ ਤੇ ਬੁੜੀਆਂ ਹੁਣ ਤੇਰੇ ਵਰਗੀਆਂ ਕੁੜੀਆਂ ਤਾਂ ਕੋਈ ਕੱਪੜੇ ਸਿਉਂਦੀਆਂ, ਕੋਈ ਕੁਛ ਕਰਦੀ ਹੈ ਜਾਂ ਕੋਈ ਪਸ਼ੂ ਸਾਂਭਦੀਆਂ ਨੇ, ਮੈਂ ਕਿਹੜਾ ਕੋਈ ਪਸ਼ੂ ਸਾਂਭਦੀ ਆ।
ਚੱਲ ਕੋਈ ਨਾ, ਮੇਰੀ ਕਿਸ਼ਤ ਦੇ ਦਿਆ ਕਰ ਟਾਈਮ ਸਿਰ।
ਚੱਲ ਕੋਈ ਨਹੀਂ, ਜੇ ਕਦੇ ਅੜਕ ਗਈ ਭੈਣੇ, ਫਿਰ ਤਾਂ ਤੇਰੇ ਸਿਰ ਹੀ ਪਊ।
ਜਿਵੇਂ ਹੁਣ ਕਿਸ਼ਤ ਦਿੱਤੀ ਹੈ, ਬਸ ਐਂ ਭਰਦੀ ਰਹੀਂ। ਫਿਰ ਮੂਹਰੇ ਲੀਡਰ ਤਾਂ ਮੈਂ ਹੀ ਆ ਤਾਈ, ਫਿਰ ਮੇਰੇ ਤੇ ਗੱਲ ਆਉਂਦੀ ਹੈ।
ਫਿਰ ਕਈ ਵਾਰੀ ਲੀਡਰ ਨੂੰ ਵੀ ਭਰਨੀ ਪੈ ਜਾਂਦੀ ਹੈ।
ਚੱਲ ਕੋਈ ਨਾ, ਚੰਗਾ ਤਾਈ ਫਿਰ।
ਚੰਗਾ।
ਆਉਣ ਵਾਲਾ ਫੋਨ ਦੁਬਾਰੇ, ਇੱਕ ਵਾਰ ਤਾਂ ਆ ਕੇ ਵੀ ਹਟ ਗਿਆ ਫੋਨ।
ਠੀਕ ਹੈ।
ਚੰਗਾ।
ਲੈ ਸੁਖਦੀਪ, ਇਹਨਾਂ ਨੇ ਤਾਂ ਕਿਸ਼ਤ ਆਪਾਂ ਨੂੰ ਪੂਰੀਆਂ ਦੇਤੀਆਂ।
ਠੀਕ ਹੈ, ਵਧੀਆ ਹੋਇਆ ਬਾਈ। ਉਹ ਆਪਣੇ ਨਾਲ ਦੇ ਤਾਂ ਆਖੀ ਜਾਂਦੇ ਸੀ, ਕਹਿੰਦੇ ਵੀ ਇਸ ਪਿੰਡ 'ਚ ਤਾਂ ਵੀ ਕਿਸ਼ਤਾਂ ਵੀ ਤੁਹਾਨੂੰ ਪੂਰੀਆਂ ਮਿਲਦੀਆਂ ਹੀ ਨਹੀਂ।
ਕੋਈ ਉਹੀ ਮਾਰਦੇ ਹੋਣਗੇ ਜਾਣ ਕੇ, ਉਹਨਾਂ ਨੂੰ ਐਂ ਹੁੰਦਾ ਵੀ ਅਸੀਂ ਇੱਥੇ ਫਾਇਦਾ ਚੱਕਾਂਗੇ।
ਹਾਂ, ਚੱਲ ਵਧੀਆ, ਅੱਜ ਤਾਂ ਟਾਈਮ ਨਾਲ ਵਿਹਲੇ ਹੋ ਗਏ।
ਚੱਲ ਵਧੀਆ ਵਧੀਆ, ਟਾਈਮ ਸਿਰ ਭਰੀ ਜਾਣਾ, ਆਪਾਂ ਨੂੰ ਵੀ ਵਧੀਆ, ਫੇਰ ਹੀ ਤਨਖਾਹ ਮਿਲੂਗੀ। ਲੈ ਫਾਈਲ ਮੈਨੂੰ ਫੜਾ ਦੇ।
ਆ ਲੈ। ਚੱਲ ਬਾਈ, ਇੱਥੋਂ ਦਾ ਕੰਮ ਨਿਬੜ ਗਿਆ। ਤੇ ਹੁਣ ਆਪਾਂ ਅਗਲੇ ਪਿੰਡ ਚੱਲਦੇ ਆਂ, ਫਿਰ ਦੇਖਦੇ ਆਂ ਕੀ
ਚੱਲ ਮਾੜਾ ਛੇਤੀ ਕਰ ਫਿਰ।
ਹਾਂ, ਠੀਕ ਹੈ, ਬਸ ਚੱਲਦੇ ਆਂ। ਜਾਂ ਪਹਿਲਾਂ ਆਪਾਂ ਐਂ ਕਰਦੇ ਆਂ, ਆਪਣੇ ਦਫ਼ਤਰ ਹੀ ਹੋ ਚੱਲਦੇ ਆਂ।
ਦਫ਼ਤਰੋਂ ਚੱਲ, ਰੋਟੀ ਖਾ ਲਾਂਗੇ ਨਾਲੇ ਉੱਥੇ ਜਾ ਕੇ।
ਹਾਂ, ਚੱਲ ਠੀਕ ਹੈ।
ਚੱਲ।
ਬੜਾ ਯਾਰ ਜੱਬ ਹੋਇਆ, ਪੈਸੇ ਕਿਸੇ ਤੋਂ ਮਿਲੇ ਨਹੀਂ, ਪੁੱਠਾ ਪੰਗਾ ਕਰ ਲਿਆ ਕਿਸ਼ਤਾਂ ਜੀਆਂ ਕਢਾ ਕੇ। ਹੁਣ ਕਿਸੇ ਤੋਂ ਨਹੀਂ ਮਿਲੇ, 20 ਘਰਾਂ ਦੇ ਜਾ ਆਇਆ ਵੀ ਦੇ ਦਿਓ ਭਾਈ ਪੈਸੇ, ਕਿਸੇ ਨੇ ਨਹੀਂ ਹਾਂ ਕਰੀ। ਨਹੀਂ, ਮੈਂ ਆਖਿਆ ਸੀ ਪਹਿਲਾਂ ਵੀ ਤੂੰ ਨਾ ਇਹ ਕੰਮ ਕਰ, ਨਾ ਇਹ ਕੰਮ ਕਰ, ਮੰਨੀ ਨਹੀਂ ਕਿਸੇ ਦੀ ਗੱਲ। ਹੋਰ ਤਾਂ ਆਖੀ ਗਈ ਕਿਸ਼ਤਾਂ ਕਿਸ਼ਤਾਂ, ਪੈਸੇ ਕਢਾ ਲਾ, ਲੋਨ ਕਰਾ ਲਾ, ਲੋਨ ਕਰਾ ਲਾ। ਹੁਣ ਕਿਸ਼ਤ ਵਾਲੇ ਪਿੰਡ ਚ ਆ ਰਹੇ ਆ, ਹੁਣ ਉਹ ਤਾਂ ਉੱਥੋਂ ਕਿਸ਼ਤ ਲੈ ਕੇ ਸਿੱਧੇ ਇੱਥੇ ਆਉਣਗੇ। ਕੀ ਜਵਾਬ ਦੇਵਾਂਗੇ ਉਹਨਾਂ ਨੂੰ? ਚੱਲ ਘਰੇ ਜਾ ਕੇ ਦੇਖਦਾ, ਕਰਦਾ ਕਿਵੇਂ ਕੁਛ।
ਪਤਾ ਨਹੀਂ ਭੇਜਿਆ ਸੀ ਪੈਸੇ ਪੁੱਛਣ, ਕਿਸ ਤੋਂ ਮਿਲਣਗੇ ਕਿ ਨਾ। ਮੈਂ ਤਾਂ ਚਾਰ ਘਰਾਂ ਦੇ ਜਾ ਆਈ, ਸਾਰਿਆਂ ਨੇ ਜਵਾਬ ਦੇਤਾ, ਇਹ ਵੀ ਫਾਨਾ ਹੀ ਲੈ ਲਿਆ। ਕਿੱਥੋਂ?
ਕਿੱਧਰੋਂ ਸਿਆਪਾ ਕਰਿਆ, ਸਾਰਾ ਦਿਨ ਹੋ ਗਏ ਭੌਂਕਦੇ ਨੂੰ। ਉਹ ਕਿਸ਼ਤ ਕੁਸ਼ਤ ਦਾ ਨਹੀਂ ਹੱਲ ਹੋਇਆ ਮੈਥੋਂ, ਆਪਦਾ ਕਿਵੇਂ ਮਰਜ਼ੀ ਕਰ। ਤੈਨੂੰ ਮੈਂ ਆਖਿਆ ਸੀਗਾ ਉਦੋਂ।
ਮੈਂ ਤਾਂ ਆਪ ਚਾਰ ਘਰਾਂ ਦੇ ਜਾ ਆਈ, ਹੁਣ ਉਹਨਾਂ ਨੂੰ ਕੀ ਮੂੰਹ ਦਿਖਾਊਂ, ਕਿੱਧਰ ਜਾਈਏ?
ਮੈਨੂੰ ਨਹੀਂ ਪਤਾ, ਮੈਂ ਤਾਂ ਖੇਤ ਨੂੰ ਜਾਣਾ ਤੇ ਆਪਦਾ ਹੱਲ ਆਪੇ ਕਰ। ਮੈਂ ਤਾਂ ਸਾਰੇ ਪਿੰਡ 'ਚ ਜਾ ਆਇਆ 20 ਘਰਾਂ ਦੇ, ਕਿਸੇ ਨੇ 1 ਰੁਪਿਆ ਨਹੀਂ ਦਿੱਤਾ।
ਲੈ ਮੈਂ ਕਿੱਥੋਂ ਹੱਲ ਕਰਾਂ, ਮੈਂ ਤਾਂ ਆਪ ਚਾਰ ਘਰਾਂ ਦੇ ਜਾ ਆਈ, ਹੁਣ ਅਗਲਾ ਨੇ ਕਿਸੇ ਨੇ ਦਿੱਤੇ ਨਹੀਂਗੇ, ਦੱਸ ਹੁਣ।
ਜਾਂ ਉਹਨਾਂ ਨੂੰ ਕਹਿ ਦੀਂ ਫਿਰ, ਕਹਿ ਫੇਰ ਭਰ ਦਿਆਂਗੇ ਅਗਲੇ ਮਹੀਨੇ।
ਉਹ ਨਹੀਂ ਲੈਂਦੇ, ਉਹ ਤਾਂ ਲੈ ਕੇ ਹੱਲਣਗੇ, ਇੱਥੇ ਧਰਨਾ ਦੇ ਕੇ ਬਹਿ ਜਾਣਗੇ ਘਰੇ, ਉਹ ਕਦੋਂ ਹੱਲਦੇ ਨੇਗੇ?
ਹਾਂ, ਧਰਨਾ ਦੇ ਕੇ ਬਹਿ ਜਾਣਗੇ, ਫਿਰ ਮੈਂ ਕੀ ਕਰਾਂ? ਮੈਂ ਉਧਰ ਤਾਂ ਹੁਣ ਖੇਤ ਮੇਰੀ ਪਾਣੀ ਦੀ ਵਾਰੀ ਐ, ਉਧਰੋਂ ਤੂੰ ਆਪ ਸਿਆਪਾ ਪਾਤਾ, ਮੈਂ ਕਿੱਥੋਂ ਲਿਆਵਾਂ ਪੈਸੇ?
ਨਾ ਮੇਰੀ ਗੱਲ ਸੁਣ, ਉਹ ਤਾਂ ਤੂੰ ਵੀ ਹਾਂ ਚ ਹਾਂ ਮਿਲਾਈ ਸੀਗੀ, ਹਾਮੀ ਭਰੀ ਸੀ ਵੀ ਲੋਨ ਲੈ ਲੈ। ਜੇ ਤੂੰ ਨਾ ਕਰਦਾ ਤਾਂ ਮੈਂ ਕਦੋਂ ਲੋਨ ਲੈਂਦੀ ਸੀ? ਮੈਂ ਤਾਂ ਤੇਰੀ ਰਾਏ ਨਾਲ ਲੈਤਾ।
ਉਹ ਮੈਂ ਤਾਂ ਹਾਮੀ ਤਾਂ ਭਰੀ ਸੀ, ਚੱਲ ਮੈਂ ਕਿਹਾ ਉਹ ਲੈ ਲਾਂਗੇ ਮੱਝ, ਤੂੰ ਸਾਰੇ ਪੈਸੇ 30 ਦਾ 30 ਹਾਲ ਖਰਾਬ ਕਰਤਾ।
ਕਿਉਂ, ਮੈਂ ਕਿਹੜਾ ਕੱਲੀ ਨੇ ਹਾਲ ਖਰਾਬ ਕਰਤਾ? ਪੈਸੇ ਤਾਂ ਤੇਰੇ ਕੋਲ ਸੀ, ਸਿਰ ਮੂੜਾ ਹੁਣ ਤੂੰ ਮੇਰੇ ਮੜਦਾਂਗਾ ਵੀ ਤੈਂ ਖਰਾਬ ਕਰਤੇ।
ਮੈਨੂੰ ਨਹੀਂ ਪਤਾ, ਆਪਦਾ ਕਿਤੋਂ ਮਰਜ਼ੀ ਕਰੀਂ ਹੱਲ, ਮੈਂ ਤਾਂ ਜਾਨਾ ਖੇਤ ਨੂੰ।
ਲੈ ਦੇਖ ਲੈ, ਮੇਰੀ ਜਾਨ ਨੂੰ ਕੰਡੇ ਬੀਜ ਕੇ ਹੁਣ ਆਖੇ ਜਾਨਾ ਖੇਤ ਨੂੰ, ਮੈਂ ਦੱਸ ਕੀ ਕਰਾਂ ਹੁਣ? ਉਹ ਤਾਂ ਆ ਕੇ ਇੱਥੇ ਬਹਿ ਜਾਣਗੇ, ਉਹ ਕਦੋਂ ਕਿਸ਼ਤ ਲੈ ਬਿਨਾਂ ਹੱਲਦੇ ਨੇਗੇ? ਇਹ ਤਾਂ ਕੰਡੇ ਬੀਜ ਤੇ ਮੇਰੀ ਜਾਨ ਨੂੰ, ਕਿੱਥੋਂ ਮੈਂ ਜੀਭ ਹਲਾਤੀ ਵੀ ਅਮਨ ਆਈ ਸੀ। ਜੇ ਮੈਂ ਨਾ ਕਹਿੰਦੀ ਸਾਰਾ ਤਾਂ ਫੇਰ ਵੀ ਸਰੀ ਜਾਂਦਾ ਸੀਗਾ, ਹੁਣ ਤਾਂ ਸਮਾਂ ਏਦੂੰ ਵੀ ਜਾਨ ਕੜੱਕੀ ਚ ਆ ਗਈ। ਹੁਣ ਕੀ ਹੱਲ ਕਰਾਂ, ਕੁਛ ਦਿਸਦਾ ਹੀ ਨਹੀਂ ਮੈਨੂੰ ਤਾਂ। ਆਪ ਤਾਂ ਨਿਕਲ ਗਿਆ ਹੁਣ ਖਹਿੜਾ ਛਡਾ ਕੇ ਕਿ ਮੇਰੇ ਤਾਂ ਪਾਣੀ ਦੀ ਵਾਰੀ ਆ। ਮੈਂ ਦੱਸ ਹੁਣ ਕੀ ਕਰਾਂ?
ਲੈ ਆ ਜਾ ਤਾਈ, ਰਣਦੀਪ ਦਾ ਤਾਂ ਫੋਨ ਆ ਕੇ ਹਟਿਆ।
ਕੀ ਕਹਿੰਦੀ ਸੀ?
ਕਹਿੰਦੀ ਮੈਥੋਂ ਕਿਸ਼ਤ ਦਾ ਹੱਲ ਨਹੀਂ ਹੋਇਆ।
ਅੱਛਾ, ਤੇ ਫਿਰ ਹੁਣ ਕੀ ਬਣੂਗਾ?
ਆ ਜਾ, ਆਪਾਂ ਗੱਲ ਕਰਦੇ ਆਂ, ਤਾਂ ਹੀ ਤਾਂ ਨਾਲ ਲਿਆਈ ਆ ਤੈਨੂੰ। ਲੈ ਬਾਈ ਮਿਲ ਗਿਆ ਆਪਾਂ ਨੂੰ ਤਾਂ। ਠੀਕ ਆ ਬਾਈ?
ਹਾਂ ਭਾਈ, ਠੀਕ ਆ। ਕਿਵੇਂ ਆਏ ਸੀ?
ਅਸੀਂ ਤਾਂ ਕਿਸ਼ਤ ਵਾਸਤੇ ਆਏ ਸੀ ਰਣਦੀਪ ਕੋਲੇ।
ਉਹ ਕਿਸ਼ਤ ਦਾ ਭਾਈ ਮੈਂ ਤਾਂ ਆਪ 20 ਘਰਾਂ ਦੇ ਜਾ ਆਇਆ, ਕਿਸੇ ਨੇ ਪੈਸੇ ਨਹੀਂ ਦਿੱਤੇ, ਕਿਸ਼ਤ ਦਾ ਤਾਂ ਹੱਲ ਹੀ ਨਹੀਂ ਹੋਇਆ।
ਉਹ ਬਾਈ ਸਰ ਤਾਂ ਆਉਣ ਵਾਲੇ, ਉਹਨਾਂ ਦਾ ਟਾਈਮ ਹੋ ਰਿਹਾ ਆਉਣ ਦਾ, ਉਹੀ ਗੱਲ ਕਰਤੀ ਨਾ ਤੁਸੀਂ ਤਾਂ ਫਿਰ।
ਉਹ ਬਾਈ ਕੀ ਕਰਗੇ, ਜਦੋਂ ਹੁਣ ਨਾ ਤਾਂ ਦੁੱਧ ਦੱਧ ਪੈਂਦਾ, ਪਸ਼ੂ ਹੈ ਨਹੀਂ, ਤਾਂ ਕਰਕੇ ਔਖਾ ਹੋਇਆ ਪਿਆ। ਆ ਜਾਓ ਬਾਈ, ਘਰੇ ਆ।
ਪਸ਼ੂ ਤਾਂ ਲਿਆ ਨਹੀਂ ਕੋਈ।
ਚੱਲ ਤਾਈ, ਆਪਾਂ ਗੱਲ ਕਰਦੇ ਆਂ ਅੰਦਰ ਜਾ ਕੇ।
ਆ ਕਿਸ਼ਤ ਲੈਣ ਆ ਰਹੀਆਂ।
ਸਤਿ ਸ੍ਰੀ ਅਕਾਲ ਜੀ। ਹਾਂਜੀ, ਸਾਡੀ ਵੀਡੀਓ ਵਧੀਆ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰੋ ਜੀ। ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਵੱਧ ਤੋਂ ਵੱਧ ਸਪੋਰਟ ਕਰੋ। ਧੰਨਵਾਦ।